ਵਾਰੀ ਥੋੜ੍ਹਾ ਜਿਹਾ ਕੀਤਾ ਹੋਇਆ ਪੁੰਨ ਨਾ ਬੜੀ ਬਖਸ਼ਿਸ਼ ਕਰਦਾ ਜੀ। ਮੈਂ ਤੁਹਾਨੂੰ ਇੱਕ ਉਦਾਹਰਨ ਹੋਰ ਦੇਣਾ, ਵੈਸੇ ਬਾਣੀ 'ਚ ਬੜੀ ਵਾਰੀ ਆਇਆ ਜੀ, ਦ੍ਰੋਪਦੀ ਦਾ ਜ਼ਿਕਰ ਕੀਤਾ ਬੜੀ ਵਾਰੀ ਮਹਾਰਾਜ ਜੀ ਨੇ ਕਿ ਦ੍ਰੋਪਦੀ ਦਾ ਨਗੇਜ ਢੱਕਿਆ ਗਿਆ ਜੀ। ਇਹ ਸਾਰੇ ਬਾਣੀ 'ਚ ਵੀ ਨੇ, ਇਹ ਅਸੀਂ ਪੜ੍ਹਨੇ ਆਂ। ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧਾਈ। ਪਰ ਆਪ ਜੀ ਨੂੰ ਪਤਾ ਹੈ, ਇਹਨੇ ਕਦੀ ਇੱਕ ਪੁੰਨ ਕੀਤਾ ਸੀ। ਵਾਹਿਗੁਰੂ ਜੀ, ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿਣਾ, ਸੱਚ ਮੰਨਿਓ, ਸਭ ਦਾ ਭਲਾ ਮੰਨ ਕੇ ਪਰਦੇ ਢੱਕੋਗੇ ਨਾ, ਇੱਕ ਦਿਨ ਗੁਰੂ ਤੁਹਾਡਾ ਭਲਾ ਕਰਕੇ ਪਰਦੇ ਜ਼ਰੂਰ ਢੱਕੇਗਾ। ਇਹ ਪੁੰਨ ਕੀ ਸੀ ਜੀ? ਦੁਰਵਾਸਾ ਰਿਸ਼ੀ ਨਹਾ ਰਿਹਾ ਹੈ। ਮੈਂ ਕੋਈ ਗੁਰਬਾਣੀ ਤੋਂ ਬਾਹਰ ਨਿਕਲ ਕੇ ਗੱਲ ਨਹੀਂ ਕਰਾਂਗਾ। ਪਾਣੀ ਇੰਨਾ ਤੇਜ਼ ਆਇਆ, ਉਹਦੀ ਲੰਗੋਟੀ ਰੁੜ੍ਹ ਗਈ, ਉਹਦੀ ਲੰਗੋਟੀ ਰੁੜ੍ਹ ਗਈ। ਤਾਂ ਨਗਨ ਸੀ ਵਿਚਾਰਾ ਖਲੋਤਾ ਪਾਣੀ 'ਚ। ਦ੍ਰੋਪਦੀ ਨੇ ਸਿਰਫ ਆਪਣਾ ਕੱਪੜਾ ਪਾੜ ਕੇ ਵਗਦੇ ਪਾਣੀ 'ਚ ਕੱਪੜਾ ਸੱਟਿਆ। ਉਹਨੇ ਕੱਪੜੇ ਨਾਲ ਤਨ ਢੱਕ ਕੇ ਕਿਹਾ, ਬੇਟੀ, ਅੱਜ ਤੂੰ ਇੱਕ ਰਿਸ਼ੀ ਦਾ ਤਨ ਢੱਕਿਆ, ਰੱਬ ਤੇਰੀ ਪੱਤ ਇੱਥੇ ਉੱਥੇ ਢੱਕੇਗਾ। ਭਾਈ ਸਾਹਿਬ ਲਿਖਦੇ ਆ, ਦ੍ਰੋਪਦੀ ਕੁਪੀਨ ਮਾਤਰ ਦਈ ਜੋ ਮਨੁਸ਼ਰੈ। ਭਾਈ ਗੁਰਦਾਸ ਸਾਹਿਬ, ਮੈਂ ਤਾਂ ਕਿਹਾ ਗੁਰੂ ਗੋਬਿੰਦ ਸਿੰਘ ਕਹਿੰਦੇ ਆ, ਜਿੰਨੇ ਤੁਹਾਡੇ ਸੇਵਾ ਕਰੋਗੇ, ਸਿਮਰਨ ਕਰੋਗੇ, ਪੁੰਨ ਇਕੱਠੇ ਹੋਣੇ ਨੇ। ਪੁੰਨ ਪ੍ਰਤਾਪਨ ਬਾੜ੍ਹ ਜੈ ਤੁਨ, ਮੈਂ ਫਿਰ ਅਰਥ ਕਰਾਂਗਾ, ਪੁੰਨਾਂ ਦਾ ਪ੍ਰਤਾਪ ਬਾੜ੍ਹ ਵਧੇਗਾ, ਘਟੇਗਾ ਨਹੀਂ। ਜੈ ਤੁਨ, ਤੇਰੀ ਜੈ ਜੈਕਾਰ ਹੋਵੇਗੀ, ਲੋਕ ਤੈਨੂੰ ਜੈ ਜੈ ਕਰਨਗੇ, ਤੈਨੂੰ ਸਭ ਤੋਂ ਚੰਗਾ ਕਹਿਣਗੇ, ਜਿੰਨੇ ਤੂੰ ਪੁੰਨ ਕਰੇਗਾ। ਉੱਥੇ ਕਿਹਾ ਕਿ ਦ੍ਰੋਪਦੀ ਕੁਪੀਨ ਮਾਤਰ ਦਈ ਜੋ ਮਨੁਸ਼ਰੈ, ਤਾਂ ਤੇ ਸਭਾ ਮਧ ਬਹਿਓ ਬਸਨ ਪ੍ਰਵਾਹ ਜੀ। ਉਹਨੇ ਥੋੜ੍ਹਾ ਜਿਹਾ ਕੱਪੜਾ ਦਿੱਤਾ ਦੁਰਵਾਸੇ ਰਿਸ਼ੀ ਨੂੰ, ਰੱਬ ਨੇ ਉਹਦੇ ਵਾਸਤੇ ਸੱਚ ਵੇ ਕੱਪੜੇ ਦਾ ਦਰਿਆ ਪੈਦਾ ਕਰ ਦਿੱਤਾ। ਮੈਂ ਇੱਕ ਬੇਨਤੀ ਕਰਾਂਗਾ ਗੁਰਮੁਖੋ, ਪੁੰਨ ਕਦੀ ਮਰਦਾ ਨਹੀਂ ਹੁੰਦਾ। ਹਾਂ, ਪਾਪ ਕਰਨ ਲੱਗ ਪਏ, ਪੁੰਨ ਸੜਨ ਲੱਗ ਪੈਂਦੇ ਆ। ਗੁਰੂ ਗੋਬਿੰਦ ਸਿੰਘ ਕਹਿੰਦੇ ਆ, ਪੁੰਨ ਪ੍ਰਤਾਪਨ ਬਾੜ੍ਹ ਜੈ ਤੁਨ, ਜਿੰਨੇ ਪੁੰਨ ਕਰੇਗਾ ਤੇਜ ਪ੍ਰਤਾਪ ਵਧੇਗਾ। ਬਾੜ੍ਹ ਦਾ ਅਰਥ ਮੈਂ ਕੀਤਾ ਵੱਢਣਾ ਨਹੀਂ, ਵਧਣਗੇ, ਵਧਣਗੇ। ਜੈ ਤੁਨ, ਤੇਰੀ ਧੁਨੀ ਜੈ ਜੈਕਾਰ ਦੀਆਂ ਤੇਰੀਆਂ ਆਵਾਜ਼ਾਂ ਹੋਣਗੀਆਂ। ਪਾਪਨ ਕੇ, ਪਾਪਨ ਬਹੁ ਵਚਨ, ਜਿੰਨੇ ਪਾਪ ਕੀਤੇ ਆ। ਪੁੰਜ ਦਾ ਲਫ਼ਜ਼ੀ ਅਰਥ ਹੈ ਜੀ ਬਹੁ ਪੁੰਜ, ਪੁੰਜ ਦਾ ਅਰਥ ਹੈ ਇਕੱਠ, ਢੇਰ, ਅਣਗਿਣਤ। ਪਾਪਨ ਕੇ ਬਹੁ ਪੁੰਜ ਖਪੈਂਗੇ, ਜਿੰਨੇ ਅੱਜ ਤੀਕਰਾਂ ਪਾਪ ਕੀਤੇ ਨੇ ਸਾਰੇ ਖਪ ਜਾਣਗੇ, ਜਿੱਥੇ ਪੁੰਨ ਆ ਜਾਏਗਾ। ਹੁਣ ਥੋੜ੍ਹਾ ਜਿਹਾ ਉਹ ਪੁੰਨ ਹੈ ਕੀ? ਗੁਰਬਾਣੀ ਮੁਤਾਬਕ ਨਾ ਜੀ, ਕਿਸੇ ਲੋੜਵੰਦ ਦੀ ਮਦਦ ਕਰਦੇ ਹੋ, ਸੱਚੀ ਮੁੱਚੀ ਪੁੰਨ ਹੈ।
ਆ ਜਿਹੜਾ ਅਸੀਂ ਸੰਗਤ 'ਚ ਬੈਠੇ ਆ ਨਾ, ਭਾਵੇਂ ਸਮਝੋ ਨਾ ਸਮਝੋ, ਗੁਰਮੁਖੋ, ਇਹ ਵੀ ਇੱਕ ਪੁੰਨ ਹੈ। ਗੁਰੂ ਸਾਹਿਬ ਨੇ ਨਾ ਜਦੋਂ ਪੁੰਨਾਂ ਦਾ ਜ਼ਿਕਰ ਕੀਤਾ ਜੀ, ਜਿੰਨੀ ਕੁ ਸਮਝ ਕੇ ਤਿੰਨ ਪੁੰਨ ਬੜੇ ਵੱਡੇ ਕਹੇ ਗੁਰੂ ਸਾਹਿਬ ਨੇ। ਇੱਕ ਤਾਂ ਕਿਹਾ, ਕਲ ਮਹਿ ਏਹੋ ਪੁੰਨ ਗੁਣ ਗੋਬਿੰਦ ਗਾਹੇ। ਇਸ ਕਲਯੁਗ ਵਿੱਚ ਸਭ ਤੋਂ ਵੱਡਾ ਪੁੰਨ ਇਹ ਵੇ ਜਿਹੜਾ ਬੰਦਾ ਗੋਬਿੰਦ ਦੇ ਗੁਣ ਗਾਵੇ। ਦੋ ਪੁੰਨ ਹੋਰ ਨੇ ਜੀ, ਉਹ ਵੀ ਤੁਸੀਂ ਰੋਜ਼ ਅਸੀਂ ਪੜ੍ਹਨੇ ਆ। ਜਿਹੜਾ ਬੰਦਾ ਗੁਰੂ ਦੇ ਸਾਹਮਣੇ ਆ ਕੇ ਹੱਥ ਜੋੜ ਕੇ ਖਲੋ ਜਾਂਦਾ ਹੈ, ਗੁਰੂ ਰਾਮਦਾਸ ਕਹਿੰਦੇ ਨੇ, ਜਿਹੜਾ ਨਿਮਰਤਾ ਨਾਲ ਹੱਥ ਜੋੜਦਾ ਹੈ, ਇਹ ਬੜਾ ਵੱਡਾ ਪੁੰਨ ਜੇ, ਤੇ ਜਿਹੜਾ ਗੁਰੂ ਅੱਗੇ ਮੱਥਾ ਟੇਕਦਾ ਹੈ, ਉਹ ਤੋਂ ਵੀ ਵੱਡਾ ਪੁੰਨ। ਗੁਰੂ ਇਸ ਪੁੰਨ ਨਾਲ ਵੀ ਉਹਦੇ ਮੱਥੇ ਦੇ ਪਾਪ ਕੱਟ ਕੇ ਰੱਖ ਦਿੰਦਾ ਹੈ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੇ, ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੇ, ਕਰ ਸਾਧੂ ਅੰਜੁਲੀ। ਪੁੰਨ ਵੱਡਾ ਹੈ ਗੁਰਮੁਖੋ, ਜਿਹੜਾ ਗੁਰੂ ਅੱਗੇ ਝੁਕੇਗਾ, ਉਹਦੇ ਅੱਗੇ ਸੰਸਾਰ ਨਹੀਂ ਝੁਕੇਗਾ?